ਆਈਏ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਦੇਸ਼ ਵਿਦੇਸ਼ 'ਚ ਬੈਠੀ ਸੰਗਤ ਤੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਆਉਣ ਵਾਲੇ ਤਿਉਹਾਰਾਂ ਵਿੱਚ ਮੈਂ ਤੁਹਾਨੂੰ ਆਪ ਜੀ ਨੂੰ ਮਿਲਾਵਟਖੋਰਾਂ ਦੇ ਬਾਰੇ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਫੂਡ ਸੇਫਟੀ ਟੀਮ ਇਸ ਟਾਈਮ ਬਹੁਤ ਅਲਰਟ ਤੇ ਹੈ। ਤੁਹਾਨੂੰ ਕਿਤੇ ਵੀ ਆਪਣੇ ਆਲੇ ਦੁਆਲੇ ਕੋਈ ਮਿਲਾਵਟਖੋਰ, ਚਾਹੇ ਉਹ ਦੁੱਧ ਦੀਆਂ ਮਠਿਆਈਆਂ ਦੇ ਦੁੱਧ ਨਾਲ ਸੰਬੰਧਿਤ ਕੋਈ ਵੀ ਪ੍ਰੋਡਕਟ ਦੇ ਵਿੱਚ ਮਿਲਾਵਟ ਕਰਦਾ ਜਾਂ ਸਰੋਂ ਦੇ ਤੇਲ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੇ ਵੀ ਕੋਈ ਮਿਲਾਵਟ ਕਰਦਾ ਹੈ, ਤੁਸੀਂ ਪੰਜਾਬ ਫੂਡ ਸੇਫਟੀ ਅਫਸਰਾਂ ਦੇ ਜਿੰਨੇ ਵੀ ਸਹਾਇਕ ਕਮਿਸ਼ਨਰ ਨੇ, ਉਹਨਾਂ ਦੇ ਆਹ ਨੰਬਰਾਂ ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਵੀ ਤੁਸੀਂ ਅਹ, ਇਸ ਵੀਡੀਓ ਨੂੰ ਭੇਜ ਸਕਦੇ ਹੋ ਤੇ ਉਚਿਤ ਇਨਾਮ ਪਾ ਸਕਦੇ ਹੋ। ਇਸ ਚੈਨਲ ਦਾ ਨੀਚੇ ਨੰਬਰ ਚੱਲ ਰਿਹਾ, ਜਿਸ ਤੇ ਤੁਸੀਂ ਆਪਣੀ ਵੀਡੀਓ ਭੇਜਣੀ ਹੈ ਮਿਲਾਵਟਖੋਰਾਂ ਦੀ। ਤੁਹਾਡਾ ਨਾਂ ਗੁਪਤ ਰੱਖਿਆ ਜਾਵੇਗਾ ਅਤੇ ਤੁਹਾਡਾ ਜਿਹੜਾ ਇਨਾਮ ਹੈ, ਤੁਹਾਨੂੰ ਗੂਗਲ ਪੇ ਰਾਹੀਂ ਜਾਂ ਤੁਹਾਨੂੰ ਕੈਸ਼ ਦੇ ਦਿੱਤਾ ਜਾਵੇਗਾ। ਆਪਣੀਆਂ ਜਲਦੀ ਤੋਂ ਜਲਦੀ ਮਿਲਾਵਟਖੋਰਾਂ ਦੀ ਮੁਹਿੰਮ ਵਿੱਚ ਸਾਡਾ ਸਾਥ ਦਿਓ ਅਤੇ ਤਾਂ ਕਿ ਲੋਕਾਂ ਦੀ ਸਿਹਤ ਨਾਲ ਹੋ ਰਹੇ ਖਿਲਵਾੜ ਤੇ ਕਾਬੂ ਪਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।